ਸਤਿ ਸ੍ਰੀ ਅਕਾਲ ਜੀ, On Air ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਸਰਬਜੀਤ ਸਿੰਘ ਰਟੋਲਾ। ਅਕਸਰ ਪਿਛਲੇ ਸਮੇਂ ਦੌਰਾਨ ਇੱਕ ਕਾਲਾ ਦੌਰ ਚੱਲਿਆ ਸੀ, ਜੋ ਨਸ਼ਿਆਂ ਦਾ ਲਾ ਲਓ ਜਾਂ ਗੈਂਗਸਟਰਵਾਦ ਦਾ ਲਾ ਲਓ। ਉਸ ਦੌਰ ਦੇ ਵਿੱਚ ਸਾਡੇ Punjab ਦੇ ਨੌਜਵਾਨ, ਬਹੁਤ ਨੌਜਵਾਨ ਅੱਜ ਹੈਗੇ ਜਿਹੜੇ ਕੁਰਾਹੇ ਪੈ ਗਏ ਸੀਗੇ, ਚਾਹੇ ਸੰਗਤ ਨੂੰ ਲੈ ਕੇ ਲਾ ਲਓ, ਦੋਸਤ ਮਿੱਤਰ ਜਿਹੜੇ ਇਕੱਠੇ ਹੋ ਕੇ ਉਸ ਰਾਹਾਂ 'ਤੇ ਤੋਰਨ ਵਾਸਤੇ ਮਜਬੂਰ ਕਰ ਦਿੰਦੇ ਨੇ। ਅੱਜ ਤੁਹਾਡੀ ਇੱਕ ਅਜਿਹੇ ਨੌਜਵਾਨ ਨਾਲ ਗੱਲ ਕਰਾਵਾਂਗੇ ਜਿਹੜਾ ਕਦੇ ਗੈਂਗਸਟਰ ਮਿੱਠੂ ਰੋਹੀੜੇ ਦੇ ਨਾਂ ਦੇ ਨਾਲ ਮਸ਼ਹੂਰ ਹੁੰਦਾ ਸੀ, ਪਰ ਹੁਣ ਉਹਨੇ ਰਸਤਾ ਹੀ ਹੋਰ ਅਪਣਾਇਆ ਹੋਇਆ, ਕਿਉਂਕਿ ਜਿਹੜਾ ਬੰਦਾ ਕਹਿ ਲਓ ਵੀ ਰਾਹਾਂ ਦੇ ਵਿੱਚ ਲੰਘਿਆ ਹੁੰਦਾ, ਉਹਨੂੰ ਪਤਾ ਹੁੰਦਾ ਵੀ ਇਸ ਰਾਹ ਦੇ ਵਿੱਚ ਕਿੰਨੀਆਂ ਔਖਾਈਆਂ ਨੇ, ਕਿੰਨੀਆਂ ਕਠਿਨਾਈਆਂ ਨੇ, ਕਿੰਨੀਆਂ ਪਰਿਵਾਰ ਨੂੰ ਕਠਿਨਾਈਆਂ ਝੱਲਣੀਆਂ ਪੈਂਦੀਆਂ ਨੇ, ਕਿਵੇਂ ਕਿਵੇਂ ਉਹ ਵਕਤ ਜਿਹੜੇ ਹੈਗੇ ਨੇ ਪਾਸ ਕਰਨੇ ਪੈਂਦੇ ਨੇ। ਅਕਸਰ ਹੀ ਉਹ ਬੰਦਾ ਜਿਹੜਾ ਹੈਗਾ ਭਲੇ ਦੇ ਰਾਹ 'ਤੇ ਤੁਰਦਾ ਹੁੰਦਾ, ਜਿਹਨੂੰ ਉਹਨਾਂ ਪੁੱਠੇ ਕੰਮਾਂ ਦਾ ਜਿਹੜੇ ਕੀਤੇ ਹੁੰਦੇ ਨੇ ਉਹ ਸਮਾਂ ਦੇ ਵਿੱਚ ਨੁਕਸਾਨ ਦਾ ਪਤਾ ਹੁੰਦਾ ਵੀ ਇਹਦੇ ਜਿਹੜੇ ਆ ਨੁਕਸਾਨ ਹੈਗੇ ਨੇ, ਉਹੀ ਜਿਹੜਾ ਬਾਕੀ ਜਿਹੜੇ ਹੈਗੇ ਨੌਜਵਾਨ ਸਿੱਧੇ ਰਸਤੇ ਪਾਓ। ਗੱਲ ਕਰਾਵਾਂਗੇ ਤੁਹਾਡੀ ਮੇਰੀ ਮੁਰਾਦ ਮਿੱਠੂ ਰੋਹੀੜੇ ਤੋਂ, ਜਿਹੜਾ ਕਿ ਕੁਝ ਸਮੇਂ ਦੇ ਵਿੱਚ ਆਪਣੇ ਰਾਹ ਤੋਂ ਭਟਕ ਚੁੱਕਿਆ ਸੀਗਾ ਔਰ ਕੁਰਾਹੇ ਪੈ ਗਿਆ ਸੀ, ਪਰ ਸਮੇਂ ਸਿਰ ਉਹ ਜਿਹੜਾ ਹੈਗਾ ਮ- ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਜਾਂ ਔਖਾਈਆਂ ਦੇ ਵਿੱਚ ਲੰਘਦੇ ਹੋਏ ਉਸ ਮਾੜੇ ਰਾਹਾਂ ਨੂੰ ਛੱਡ ਕੇ ਜਿਹੜਾ ਹੈਗਾ ਸਮਾਜ ਸੇਵਾ ਦੇ ਰਾਹ 'ਤੇ ਪੈ ਗਿਆ। ਮੇਰੀ ਮੁਰਾਦ ਮਿੱਠੂ ਰੋਹੀੜਾ ਗੱਲ ਕਰਾਵਾਂਗੇ। ਪਹਿਲਾਂ ਸਾਡੇ ਚੈਨਲ ਸਵਾਗਤ ਹੈ ਜੀ।
ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅਤੇ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਤੋਂ ਦੱਸੋ ਵੀ ਜਿਹੜਾ ਤੁਸੀਂ ਸ਼ੁਰੂ ਦੇ ਵਿੱਚ ਕੀ ਕਾਰੋਬਾਰ ਕਰਦੇ ਸੀ, ਕਿਵੇਂ ਜਿਹੜਾ ਹੈਗਾ ਤੁਸੀਂ ਗਲਤ ਰਸਤੇ ਤੁਰੇ।
ਬਈ ਸਭ ਤੋਂ ਪਹਿਲਾਂ ਜਿਵੇਂ ਤਕਰੀਬਨ ਸਾਰਿਆਂ ਨੂੰ ਪਤਾ ਕਿ ਮੈਂ ਵੀ ਇੱਕ ਆਮ ਨੌਜਵਾਨਾਂ ਦੀ ਤਰ੍ਹਾਂ ਮੇਰੇ ਵੀ ਸੁਪਨੇ ਹੁੰਦੇ ਆ ਨਾ, ਮੇਰੀ ਵੀ ਜ਼ਿੰਦਗੀ ਹੁੰਦੀ ਆ, ਮੈਂ ਉਹਨਾਂ ਨੂੰ ਪੂਰਾ ਕਰਨ ਲਈ ਐਜ ਏ ਕੰਪਾਊਂਡਰ ਇੱਕ ਐਮ ਡੀ ਡਾਕਟਰ ਨਾਲ ਕੰਮ ਕਰਦਾ ਹੁੰਦਾ। ਮੇਰਾ ਮੈਡੀਕਲ ਫੀਲਡ ਵੱਲ ਨੂੰ ਧਿਆਨ ਹੁੰਦਾ, ਪਰ ਸਮਾਂ ਕਹਿ ਸਕਦੇ ਹਾਂ ਉਹ ਉਮਰ ਅਣਜਾਣਪਣੇ ਦੇ ਵਿੱਚ ਇੱਕ ਪਰਿਵਾਰਕ ਲੜਾਈ ਨੂੰ ਲੈ ਕੇ ਮੈਂ ਇਹੋ ਜਿਹਾ ਸਟੈਪ ਚੱਕਦਾ ਗਲਤ, ਬਈ ਆਪਾਂ ਕਹੀਏ ਬਈ ਜਿਹੜਾ ਸਾਰੀ ਜ਼ਿੰਦਗੀ ਨੂੰ ਹੀ ਮੋੜ ਦਿੰਦਾ। ਅਤੇ ਮੈਂ ਪਹਿਲੀ ਵਾਰ ਜੇਲ੍ਹ ਜਾਂਦਾ ਜਦੋਂ ਦੋ ਹਜ਼ਾਰ ਸੱਤ ਦੇ ਵਿੱਚ, ਤਾਂ ਮੇਰੇ 'ਤੇ ਤਿੰਨ ਸੌ ਅੱਠ ਦਾ ਪਹਿਲਾ ਮੁਕੱਦਮਾ ਦਰਜ ਹੁੰਦਾ। ਉੱਥੇ ਜੇਲ੍ਹ ਦੇ ਵਿੱਚ ਉਸ ਸਮੇਂ ਦੇ ਗੈਂਗਸਟਰ, ਜੋ ਉਸ ਸਮੇਂ ਦੇ ਨਾਮੀ ਲੋਕ ਮਲੇਰਕੋਟਲਾ ਜੇਲ੍ਹ ਦੇ ਵਿੱਚ ਬੰਦ ਸੀ, ਮੈਂ ਉਹਨਾਂ ਦਾ ਲਾਈਫ ਸਟਾਈਲ ਦੇਖ ਕੇ ਪ੍ਰਭਾਵਿਤ ਹੁੰਦਾ। ਮੈਂ ਆਪਾਂ ਕਹਿ ਦਈਏ ਬਈ ਉਹ ਜ਼ਿੰਦਗੀ ਮੈਨੂੰ ਬਹੁਤ ਵਧੀਆ ਲੱਗਣ ਲੱਗਦੀ ਆ ਕਿ ਯਾਰ ਇਹਨਾਂ ਦਾ ਵਧੀਆ, ਤਾਂ ਮੈਂ ਉੱਧਰ ਨੂੰ ਕਦਮ ਪੱਟਣੇ ਆਪਣੇ ਸ਼ੁਰੂ ਕਰ ਦਿੰਦਾ। ਗੱਲ ਕਿਸੇ ਨਾਲ ਕਰਦਾ ਨਹੀਂ, ਸਮਝ ਇੰਨੀ ਹੁੰਦੀ ਨਹੀਂ ਕੋਈ ਸਮਝਾਉਣ ਵਾਲਾ ਆਪਾਂ ਕਹਿ ਦਈਏ। ਅਤੇ ਮੈਂ ਇੱਕ ਜਦੋਂ ਪਹਿਲੀ ਵਾਰ ਜੇਲ੍ਹ 'ਚੋਂ ਬਾਹਰ ਆਉਂਦਾ ਤਾਂ ਮੈਂ ਉੱਧਰਲੇ ਏਰੀਏ ਦੇ ਮੁੰਡਿਆਂ ਦੇ ਵਿੱਚ ਆਪਣੇ ਆਪਾਂ ਕਹਿ ਦਈਏ ਸੰਪਰਕ ਕਾਇਮ ਕਰਦਾ, ਤਾਂ ਉੱਥੇ ਹੋਸਪਿਟਲ, ਸਰਕਾਰੀ ਹੋਸਪਿਟਲ ਦੇ ਵਿੱਚ ਪਰਚੀ ਵਾਲਾ ਸਿਸਟਮ ਹੁੰਦਾ, ਉਹ ਚੀਜ਼ਾਂ ਨੂੰ ਲੈ ਕੇ ਉੱਥੇ ਹੋਰ ਛੋਟੀਆਂ ਮੋਟੀਆਂ ਘਟਨਾਵਾਂ ਤੋਂ ਲੈ ਕੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਛੋਟੇ ਜਿਹੇ ਗਰੁੱਪ ਦੀ ਸ਼ੁਰੂਆਤ ਹੁੰਦੀ ਆ, ਹੈ ਨਾ।
ਮੈਂ ਗੱਲ ਤੁਹਾਡੀ ਬਜਾਏ ਟੋਕਣ ਲੱਗਿਆ, ਜਦੋਂ ਤੁਸੀਂ ਪਹਿਲੀ ਵਾਰੀ ਜੇਲ੍ਹ ਗਏ ਹੋ, ਘਰੇਲੂ ਝਗੜੇ ਲੈ ਕੇ ਜੇਲ੍ਹ ਚਲੇ ਗਏ, ਕਿੰਨੀ ਉਮਰ ਸੀ ਉਸ ਸਮੇਂ ਦੇ ਵਿੱਚ?
ਉਸ ਸਮੇਂ ਬਾਈ ਅਠਾਰਾਂ ਸਾਲ ਤੋਂ ਵੀ ਦੋ ਮਹੀਨੇ ਘੱਟ ਹੀ ਸੀ ਤਕਰੀਬਨ, ਪੂਰੀ ਅਠਾਰਾਂ ਸਾਲ ਵੀ ਨਹੀਂ ਸੀ। ਇਸੇ ਕਰਕੇ ਕਹਿਣਾ ਬਈ ਅਣਜਾਣਪਣੇ 'ਚ ਉਸ ਸਮੇਂ ਇੰਨੀ ਸੂਝ ਬੂਝ ਨਹੀਂ ਸੀ। ਜਦੋਂ ਬਾਈ ਜੇਲ੍ਹ ਤੋਂ ਬਾਹਰ ਆ ਕੇ ਮੈਂ ਗਰੁੱਪਬਾਜ਼ੀ ਨਾਲ ਜੁੜਦਾ, ਆਪਸ 'ਚ ਡਿਸਪਿਊਟ ਪੈਂਦੇ ਨੇ, ਤਾਂ ਇਹਦੇ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਕਿ ਮੇਰੀ ਕਿਡਨੈਪਿੰਗ ਹੁੰਦੀ ਆ, ਜਿਹੜੀ ਜ਼ਿੰਦਗੀ ਨੂੰ ਆਪਾਂ ਕਹਿ ਦਈਏ ਇੱਕ ਵੱਖਰਾ ਹੀ ਮੋੜ ਦੇ ਦਿੰਦੀ ਆ। ਅਤੇ ਉਹ ਕਿਡਨੈਪਿੰਗ ਹੋਣ ਉਹਦੇ ਜਵਾਬ ਨੂੰ ਲੈ ਕੇ ਮੈਂ ਆਪਣੀ ਜ਼ਿੰਦਗੀ ਨੂੰ ਮੋੜਦਾ, ਤਾਂ ਇੱਕ ਛੋਟੇ ਜਿਹੇ ਗਰੁੱਪ ਦੀ ਸ਼ੁਰੂਆਤ ਹੁੰਦੀ ਆ ਅਤੇ ਉਦੋਂ ਬਾਅਦ ਸਾਡੀਆਂ ਆਪਸ ਦੇ ਵਿੱਚ ਲੜਾਈਆਂ ਚੱਲਦੀਆਂ ਨੇ। ਉਹ ਲੜਾਈਆਂ ਕਦੇ ਬਈ ਉਹਨਾਂ 'ਤੇ ਸਾਡੇ ਵੱਲੋਂ ਕੀਤਾ ਜਾਣਾ ਜਾਂ ਸੰਭਵ ਹਰ ਸੰਭਵ ਕੋਸ਼ਿਸ਼ ਜੋ ਵੀ ਕਰ ਸਕਦੇ ਸੀ ਨੁਕਸਾਨ ਕਰਨ ਦੀ, ਅਤੇ ਉਹ ਸਾਡੇ 'ਤੇ ਕਰਦੇ ਰਹੇ। ਇਹਨਾਂ ਦੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਸੱਤ ਅੱਠ ਵਾਰ ਜੇਲ੍ਹ ਗਿਆ ਅਤੇ ਫਾਇਰਿੰਗ ਤੱਕ ਇੱਕ ਦੂਜੇ 'ਤੇ ਨੌਬਤ ਆ ਗਈ, ਸਤਾਰਾਂ ਅਠਾਰਾਂ ਪਰਚੇ ਹੋ ਗਏ। ਆਪਾਂ ਘਰ ਛੱਡਿਆ ਗਿਆ, ਆਪਣਾ ਪਰਿਵਾਰ ਆਪਾਂ ਕਹਿ ਦਈਏ ਹੈ ਨਾ, ਸਾਰਾ ਕੁਛ ਜ਼ਿੰਦਗੀ ਦੇ ਰਸਤੇ ਤੋਂ ਬਿਲਕੁਲ ਹੀ ਭਟਕ ਕੇ ਇੱਕ ਵੱਖਰੀ ਜਿਹੜੀ ਆਪਾਂ ਗਲਤ ਲਾਈਨ ਸੀ ਬਈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਨਾ ਬਈ ਜਿਹੜੀ ਕੋਈ ਚੁਣੀ ਨਹੀਂ ਸੀ ਬਈ, ਉਹ ਅਣਜਾਣਪਣੇ ਦੇ ਵਿੱਚ ਸਾਰੀਆਂ ਚੀਜ਼ਾਂ ਮੇਰੇ ਤੋਂ ਹੋ ਗਈਆਂ।
ਪਰਿਵਾਰਕ ਮੈਂਬਰਾਂ ਵੱਲੋਂ ਕਦੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਗਈ ਵੀ ਤੂੰ ਚੰਗਾ ਭਲਾ ਜਿਹੜਾ ਇੱਕ ਵਧੀਆ ਸ਼ਾਹੀ ਕੰਮ ਦੇ ਨਾਲ ਜੁੜਿਆ ਹੋਇਆ, ਜੇ ਆਪਾਂ ਡਾਕਟਰੀ ਲਾਈਨ ਨੂੰ ਕਹਿ ਲਈਏ ਤਾਂ ਸ਼ਾਹੀ ਲਾਈਨ ਸਭ ਤੋਂ ਡਾਕਟਰੀ ਮੰਨੀ ਜਾਂਦੀ ਆ, ਵੀ ਕਿਹੜੇ ਕੁਰਾਹੇ 'ਤੇ ਚੱਲ ਪਿਆ?
ਬਾਈ ਬਿਲਕੁਲ, ਪਰਿਵਾਰ ਤਾਂ ਸਾਰਾ ਕੋਸ਼ਿਸ਼ ਕਰਦਾ, ਪਰ ਅਸੀਂ ਥੋੜ੍ਹਾ ਉਦੋਂ ਸੁਣਦੇ ਹਾਂ ਹੈ ਨਾ। ਉਸੇ ਤਰ੍ਹਾਂ ਮੈਂ ਵੀ ਨਹੀਂ ਸੁਣੀ। ਮੈਨੂੰ ਯਾਦ ਆ, ਮੇਰਾ ਬਾਪੂ ਮੈਨੂੰ ਲੱਭਦਾ ਫਿਰਦਾ ਹੁੰਦਾ ਸੀ, ਕਿਉਂਕਿ ਮੈਂ ਛੇ ਸੱਤ ਸਾਲ ਘਰੇ ਨਹੀਂ ਵੜਿਆ। ਉਹਨੇ ਮਾਂ ਬਾਪ ਤਾਂ ਮਾਂ ਬਾਪ ਹੁੰਦਾ ਨਾ, ਆਪਾਂ ਨੂੰ ਰੋਕਣਾ ਟੋਕਣਾ ਸਾਰਾ ਕੁਛ ਕਰਦਾ, ਮੈਨੂੰ ਲੱਭਣ ਆ ਜਾਂਦਾ ਹੁੰਦਾ ਸੀ। ਤਾਂ ਮੈਨੂੰ ਦੂਰੋਂ ਪਤਾ ਲੱਗ ਜਾਣਾ ਜਾਂ ਕਿਸੇ ਨੇ ਦੱਸ ਦੇਣਾ ਕਿ ਤੇਰਾ ਬਾਪੂ ਅੱਜ ਤੈਨੂੰ ਲੱਭਦਾ ਫਿਰਦਾ। ਮੈਂ ਉਹਨੂੰ ਦੂਰੋਂ ਦੇਖ ਕੇ ਮੈਨੂੰ ਯਾਦ ਆ ਵੀ ਭੱਜਦਾ, ਅਤੇ ਮੈਨੂੰ ਇਹ ਵੀ ਪਤਾ ਹੁੰਦਾ ਸੀ ਕਿ ਉਹ ਰੋ ਰਿਹਾ ਜਾਂ ਉਹਦੀਆਂ ਅੱਖਾਂ 'ਚ ਹੰਝੂ ਨੇ, ਬਈ ਉਹ ਕਿੰਨਾ ਦੁਖੀ ਆ, ਹੈ ਨਾ। ਪਰ ਉਸ ਸਮੇਂ ਇਹ ਚੀਜ਼ਾਂ ਬਈ ਆਪਾਂ ਕਹਿ ਦਈਏ ਵੀ ਨਹੀਂ ਸੀ ਹੈ ਨਾ ਨੇ ਰੱਖਦੀਆਂ। ਇੱਕ ਵੱਖਰੀ ਆਪਾਂ ਕਹਿ ਖੁਮਾਰੀ ਚੜ੍ਹੀ ਹੋਈ ਸੀ ਹੈ ਨਾ ਬਈ, ਇੱਕ ਅੱਖਾਂ 'ਤੇ ਪੱਟੀ ਹੈ ਨਾ ਬਈ, ਉਹ ਇਹੋ ਜਿਹਾ ਮੇਰੀ ਜ਼ਿੰਦਗੀ ਦਾ ਕਾਲਾ ਦੌਰ ਸੀ ਬਈ ਜਿਹਨੇ ਰਿਸ਼ਤਿਆਂ ਨੂੰ, ਸਮਾਜ ਦੇ ਵਿੱਚੋਂ ਮੈਨੂੰ ਹੈ ਨਾ, ਮੇਰੀ ਜ਼ਿੰਦਗੀ ਨੂੰ, ਹਰ ਚੀਜ਼ ਨੂੰ ਆਪਾਂ ਕਹਿ ਦਈਏ ਬਈ ਇਹ ਅਲੱਗ ਇੱਕ ਹੈ ਨਾ ਉੱਧਰ ਨੂੰ ਗਲਤ ਤਰੀਕੇ ਨਾਲ ਉਹ ਕੀਤਾ, ਸਾਰਿਆਂ ਤੋਂ ਮੈਨੂੰ ਤੋੜਿਆ। ਅਤੇ ਬਾਈ ਇਹ ਚੀਜ਼ਾਂ ਦੇ ਕਰਦੇ ਕਰਾਉਂਦੇ ਨਾ, ਮੈਂ ਤੁਹਾਨੂੰ ਮੇਨ ਦੱਸਦਾ ਕਿ ਦੋ ਹਜ਼ਾਰ ਤੇਰ੍ਹਾਂ ਆ ਜਾਂਦਾ, ਆਪਸੀ ਦੁਸ਼ਮਣੀਆਂ, ਆਪਸੀ ਵੈਰ, ਆਪਸੀ ਪਰਚੇ ਹੈ ਨਾ, ਘਰ ਪਰਿਵਾਰ, ਸਰੀਰਕ ਤੌਰ 'ਤੇ ਨੁਕਸਾਨ, ਫਿਜ਼ੀਕਲ ਤੌਰ 'ਤੇ ਨੁਕਸਾਨ, ਹਰ ਚੀਜ਼ ਹੋ ਚੁੱਕੀ ਸੀ। ਤਾਂ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਮੇਰੇ ਨਾਲ ਮੁੰਡੇ ਹੁੰਦੇ ਆ ਜਿਹੜੇ ਕਤਲ, ਇਰਾਦਾ ਕਤਲ, ਹੋਰ ਕਈ ਕੇਸਾਂ ਦੇ ਵਿੱਚ ਭਗੌੜੇ ਹੁੰਦੇ ਆ। ਅਸੀਂ ਇੱਕ ਦਾ ਕੰਮ ਕਰਨ ਜਾਂਦੇ ਹਾਂ ਅਤੇ ਉੱਥੇ ਪੁਲਿਸ ਸਾਡਾ ਪਿੱਛਾ ਕਰਦੀ ਆ ਅਤੇ ਪੁਲਿਸ ਫਾਇਰਿੰਗ ਹੋ ਜਾਂਦੀ ਆ। ਪੁਲਿਸ ਨਾਲ ਜਦੋਂ ਮੁਕਾਬਲਾ ਹੁੰਦਾ, ਤੇਰ੍ਹਾਂ ਚੌਦਾਂ ਕਿਲੋਮੀਟਰ ਉਹ ਚੱਲਦੀ ਆ ਪੁਲਿਸ ਨਾਲ ਗੋਲੀ, ਤਾਂ ਮਹਿਲ ਕਲਾਂ ਟੋਲ ਟੈਕਸ 'ਤੇ ਜਾ ਕੇ ਸਾਨੂੰ ਆਲੇ ਦੁਆਲੇ ਕਈ ਥਾਣਿਆਂ ਦੀ ਮਿਲ ਕੇ police, C I A staff, deputy ਸਾਨੂੰ ਉੱਥੇ ਉਹ ਕਰਦੇ ਆ। ਤਾਂ ਕਈ ਦਿਨ ਰਿਮਾਂਡ ਚੱਲਦਾ। ਰਿਮਾਂਡ ਚੱਲਣ ਤੋਂ ਬਾਅਦ ਬਈ ਮੈਂ ਬਰਨਾਲਾ ਜੇਲ੍ਹ ਦੇ ਵਿੱਚ ਹੁੰਦਾ, ਤਾਂ ਉਹੀ ਚੀਜ਼ ਆ ਜਿਹੜੀ ਮੈਂ ਪਹਿਲੀ ਜੇਲ੍ਹ ਦੇ ਵਿੱਚ ਸੋਚੀ ਸੀ ਬਈ ਕਿ ਉਹ ਪਾਵਰ, ਉਹ ਨਸ਼ਾ, ਉਹ ਲੋਕਾਂ ਨੂੰ ਦੇਖ ਕੇ ਬਈ ਜਿਹੜਾ ਮੈਂ ਗਲਤ ਦਿਸ਼ਾ ਵੱਲ ਨੂੰ ਹੋਇਆ ਸੀ, ਤਾਂ ਉਹ ਜੇਲ੍ਹ ਦੇ ਵਿੱਚ ਮੇਰੇ ਕੋਲ ਉਹ ਚੀਜ਼ਾਂ ਸਾਰੀਆਂ ਸੀ, ਚਾਹੇ ਉਹ ਕੋਈ ਪਾਵਰ ਆ, ਚਾਹੇ ਉਹ ਕੋਈ ਫੋਨ ਆ, ਚਾਹੇ ਉਹ ਕੋਈ ਜਾਂ ਜੇਲ੍ਹ ਦੇ ਅੰਦਰ ਟੀ ਵੀ ਆ, ਜਾਣੀ ਹਰ ਉਹ ਚੀਜ਼ ਸਹੂਲਤ ਆ ਬਈ ਜਿਹੜੀ ਇੱਕ ਬੰਦਾ ਮੰਗਦਾ। ਪਰ ਉੱਥੇ ਤੱਕ ਪਹੁੰਚਣ ਲਈ ਬਈ ਮੈਨੂੰ ਪਤਾ, ਚਾਹੇ ਉਹ ਇੱਕ ਦੁਸ਼ਮਣੀਆਂ ਹੋ ਗਈਆਂ, ਚਾਹੇ ਉਹ ਇੱਧਰ ਨੂੰ ਹੋ ਗਿਆ ਬਈ ਇੱਕ ਨੌ ਵਾਲਾ ਕੰਮ, ਉਹ ਮੈਨੂੰ ਪਤਾ, ਮੇਰੇ ਪਰਿਵਾਰ ਨੂੰ ਪਤਾ ਬਈ ਅਸੀਂ ਕੀ ਕੀ ਝੱਲਿਆ ਹੈ ਨਾ। ਅਤੇ ਉਹ ਗਲਤ ਦਿਸ਼ਾ ਵੱਲ ਅਜਿਹਾ ਸਟੈਪ ਸੀਗਾ ਬਈ ਜੇ
ਗੱਲ ਕਰਦੇ ਹਾਂ, ਤੁਸੀਂ ਵਿੱਚ ਜਿਹੜੀ ਗੱਲ ਕਹੀ ਆ ਵੀ ਮੈਂ ਛੇ ਸਾਲ ਪਰਿਵਾਰ ਤੋਂ ਪਰੇ ਰਿਹਾ, ਉਹ ਛੇ ਸਾਲਾਂ ਦੇ ਵਿੱਚ ਮਿੱਠੂ ਰਹੀੜਾ ਨੇ ਕਿੱਥੇ ਕਿੱਥੇ ਰਹਿ ਕੇ ਜਿਹੜਾ ਟਾਈਮ ਪਾਸ ਕੀਤਾ, ਕਿਵੇਂ ਪਰਿਵਾਰ ਤੋਂ ਬਿਨਾਂ ਜਿਹੜਾ ਤੁਹਾਡਾ ਉਹ ਵਕਤ ਜਿਹੜਾ ਹੈਗਾ ਪੂਰਾ ਹੋਇਆ?
ਬਾਈ ਤੁਹਾਨੂੰ ਦੱਸਿਆ ਜਿਵੇਂ ਇਹ ਗੱਲ ਇੱਕ ਦਿਨ ਦੇ ਵਿੱਚ ਨਹੀਂ, ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਤੇਰ੍ਹਾਂ ਤੱਕ ਦੀ ਆ। ਤਾਂ ਬਾਈ ਇਹਦੇ ਵਿੱਚ ਸੱਤ ਅੱਠ ਵਾਰ ਤਾਂ ਜੇਲ੍ਹ ਗਿਆ ਹੁੰਦਾ, ਕਦੇ ਸਾਲ, ਕਦੇ ਚਾਰ ਮਹੀਨੇ, ਕਦੇ ਛੇ ਮਹੀਨੇ, ਕਦੇ ਆਪਦੇ ਵੀ ਕਿਸੇ ਦੇ ਸੱਟ ਫੇਟ ਲੱਗਦੀ ਆ, ਕਦੇ ਹਸਪਤਾਲਾਂ 'ਚ ਹੁੰਦੇ ਹਾਂ, ਕਦੇ ਭਗੌੜੇ ਹੁੰਦੇ ਹਾਂ, ਜਾਣੀ ਕਿ ਇੱਕ ਭਟਕਦੇ ਆਪਾਂ ਕਹਿ ਦਈਏ ਵੀ ਘਰ ਤੋਂ ਬਾਹਰੇ, ਕਦੇ ਕਿਸੇ ਯਾਰ ਮਿੱਤਰ, ਕਦੇ ਆਊਟ ਆਫ ਸਟੇਟ ਤੱਕ ਵੀ ਰਹੇ ਹੈ ਨਾ। ਅਤੇ ਇਸ ਤਰ੍ਹਾਂ ਬਈ ਇੱਕ ਭਟਕੇ ਬੰਦੇ ਵਾਂਗ ਬਸ ਉਹ ਜ਼ਿੰਦਗੀ ਅਤੇ ਕੁਛ ਸਾਲ ਨਿਕਲੇ ਨੇ। ਅਤੇ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਜਾ ਕੇ ਇਹ ਚੀਜ਼ ਦੀ ਸਮਝ ਆਉਣ ਲੱਗਦੀ ਆ ਕਿ ਯਾਰ ਇਹ ਗਲਤ ਸੀ। ਤਾਂ ਪਰਿਵਾਰ ਪਿੱਛੇ ਆਉਂਦਾ, ਫਾਦਰ ਸਾਹਿਬ ਸੁਲਝੇ ਹੋਏ ਇਨਸਾਨ ਹੁੰਦੇ ਆ, ਉਹ ਉਹ ਗਰੁੱਪ ਨਾਲ ਜਿਨ੍ਹਾਂ ਨਾਲ ਸਾਡੀ ਲਾਗ ਡਾਟ ਚੱਲੀ ਹੁੰਦੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਤਾਂ ਉਹ ਵੀ ਸਮਝਦੇ ਆ, ਤਾਂ ਸਾਡੇ ਆਪਸ ਦੇ ਵਿੱਚ ਕੰਪਰੋਮਾਈਜ਼ ਹੋ ਜਾਂਦੇ ਆ। ਜਦੋਂ ਕੰਪਰੋਮਾਈਜ਼ ਹੁੰਦੇ ਆ ਤਾਂ ਮੇਰੀ ਕੁਛ ਸਮੇਂ ਬਾਅਦ ਜ਼ਮਾਨਤ ਹੋ ਜਾਂਦੀ ਆ, ਪਰਿਵਾਰ ਮੈਨੂੰ ਆਪਦੇ ਅਧੀਨ ਕਰ ਲੈਂਦਾ। ਤਾਂ ਤਕਰੀਬਨ ਆਪਾਂ ਕਹਿ ਦਈਏ ਬਈ ਸਾਲ ਦੇ ਵਕਫੇ ਦੇ ਬਾਅਦ ਮੇਰੀ ਅਰੇਂਜ ਮੈਰਿਜ ਹੁੰਦੀ ਆ। ਅਰੇਂਜ ਮੈਰਿਜ ਜਦੋਂ ਹੁੰਦੀ ਆ ਤਾਂ ਵੀ ਬਈ ਬਹੁਤ ਵਧੀਆ ਸਿਸਟਮ ਹੁੰਦਾ, ਠੀਕ ਆ ਚੱਲਦਾ, ਕਦੇ ਨਸ਼ੇ ਵੱਲ ਨੂੰ ਨਹੀਂ ਗਏ ਹੁੰਦੇ, ਠੀਕ ਆ ਗਲਤ ਉੱਧਰ ਨੂੰ ਹੋਏ ਹੁੰਦੇ ਆ, ਪਰ ਅਡਿਕਟ ਕਿਸੇ ਚੀਜ਼ ਦੇ ਨਹੀਂ, ਕਦੇ ਕਦਾਏ ਦਾਰੂ ਦਾ ਸੇਵਨ ਜਾਂ ਇਹੋ ਜਿਹੀਆਂ ਚੀਜ਼ਾਂ ਕਰਦੇ ਹੁੰਦੇ ਹਾਂ। ਵਿਆਹ ਤੋਂ ਬਾਅਦ ਹੁਣ ਕੀ ਹੁੰਦਾ, ਕਿਉਂਕਿ ਇੱਕ ਸ਼ੌਂਕ ਲਾ ਲਓ, ਇੱਕ ਖਰਚੇ ਲਾ ਲਓ, ਉਹ ਆਪਦੇ ਦਾਇਰੇ ਤੋਂ ਵੱਧ ਚੁੱਕੇ ਹੁੰਦੇ ਨੇ। ਘਰ ਪਰਿਵਾਰ ਜਿੰਨਾ ਕੁ ਆਪਦੇ ਮੁਤਾਬਕ ਕਰਨ ਦੀ ਕੋਸ਼ਿਸ਼ ਕਰਦਾ, ਉਹ ਤੋਂ ਮੈਂ ਸੰਤੁਸ਼ਟ ਨਹੀਂ ਹੁੰਦਾ।
ਜਦੋਂ ਸੰਤੁਸ਼ਟ ਨਹੀਂ ਹੁੰਦਾ, ਵਿਆਹ ਤੋਂ ਛੇ ਸੱਤ ਮਹੀਨੇ ਦਾ ਵਕਫਾ ਹੁੰਦਾ, ਛੇ ਸੱਤ ਮਹੀਨੇ ਤਾਂ ਵਧੀਆ ਲੰਘਦੇ ਆ। ਉਦੋਂ ਬਾਅਦ ਮੈਂ ਇੱਕ ਯਾਰ ਮਿੱਤਰ ਨਾਲ ਗੱਲ ਕਰਦਾ ਅਤੇ ਉਹ ਆਪਾਂ ਕਹਿ ਦਈਏ ਵੀ ਨਸ਼ੇ ਦਾ ਕੰਮ ਕਰਦਾ ਹੁੰਦਾ, ਚਿੱਟੇ ਦਾ, ਅਤੇ ਉਹ ਮੇਰੇ ਨਾਲ ਆ ਜਾਂਦਾ। ਅਸੀਂ ਮਿਲ ਕੇ ਆਪਾਂ ਕਹਿ ਦਈਏ ਇੱਕ ਦੋ ਵਾਰ ਸਮਾਨ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਹੈ ਨਾ। ਅਤੇ ਉਹ ਜਦੋਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਬਾਈ, ਉਹ ਪਤਾ ਹੀ ਨਹੀਂ ਲੱਗਦਾ ਮੈਂ ਉਹਦੇ ਨਾਲ ਰਹਿ ਕੇ ਸੈਂਪਲ ਚੈੱਕ ਕਰਦਾ ਕਰਦਾ ਕਦੋਂ ਆਪ ਇਹ ਚੀਜ਼ ਦਾ ਅਡਿਕਟ ਹੋ ਜਾਂਦਾ। ਜਦੋਂ ਬਾਈ ਅਡਿਕਟ ਹੋ ਜਾਂਦਾ, ਫਿਰ ਤਾਂ ਹਰ ਚੀਜ਼ ਇੱਕ ਜ਼ਿੰਦਗੀ 'ਚੋਂ ਨਿਕਲਿਆ ਹੁੰਦਾ ਅਤੇ ਦੂਜੀ ਜ਼ਿੰਦਗੀ ਦੇ ਵਿੱਚ ਆਪਾਂ ਕਹਿ ਦਈਏ ਵੀ ਫਸ ਗਿਆ, ਹੈ ਨਾ।
ਗੱਲ ਕਰ ਲਈਏ ਵੀ ਗੈਂਗਸਟਰਵਾਦ ਦੇ ਵਿੱਚੋਂ ਨਿਕਲ ਕੇ ਦੁਬਾਰੇ ਥੋੜ੍ਹਾ ਚਿਰ ਜਿਹੜਾ ਹੈਗਾ ਪਰਿਵਾਰਕ ਮੈਂਬਰਾਂ ਦੇ ਨਾਲ ਆਪਣੀਆਂ ਸਾਂਝਾਂ ਪੂਰੀਆਂ ਕਰਦਿਆਂ ਹੋਇਆਂ ਦੁਬਾਰੇ ਫੇਰ ਰਸਤੇ ਤੋਂ ਭਟਕ ਕੇ ਨਸ਼ੇ ਦਲਦਲ ਵਿੱਚ ਆ ਫਸੇ।
ਬਿਲਕੁਲ ਬਾਈ, ਤਕਰੀਬਨ ਸਾਲ ਡੇਢ ਸਾਲ ਪਰਿਵਾਰ ਦੇ ਅਧੀਨ ਰਹਿਣ ਤੋਂ ਬਾਅਦ ਵਿਆਹ ਦੇ ਸੱਤ ਅੱਠ ਮਹੀਨੇ ਬਾਅਦ ਮੈਂ ਇੱਕ ਨਸ਼ੇ ਵੱਲ ਨੂੰ ਅਪ ਬਈ ਖਰਚੇ ਤੋਂ ਇੱਕ, ਜਿਵੇਂ ਹਰੇਕ ਦਾ ਕਾਰਨ ਅਲੱਗ ਅਲੱਗ ਹੁੰਦੇ ਆ ਨਸ਼ੇ ਦੇ, ਕੋਈ ਸ਼ੌਂਕ ਨੂੰ ਕਰਦਾ, ਕੋਈ ਸੁਸਾਇਟੀ 'ਚ ਗਲਤ ਹੁੰਦਾ, ਕੋਈ ਕਿਸੇ ਕਾ ਦੁੱਖ ਤਕਲੀਫ ਕਰਕੇ ਕਰਦਾ। ਮੈਨੂੰ ਸੀ ਕਿ ਮੇਰਾ ਖਰਚਾ ਪੂਰਾ ਨਹੀਂ ਸੀ ਹੁੰਦਾ, ਮੈਨੂੰ ਸੀ ਕਿ ਬਈ ਪਰਿਵਾਰਕ ਜਿੰਨਾ ਕੁ ਮੇਰਾ ਕਰਦਾ ਹੁੰਦਾ ਮੈਂ ਉਹ ਤੋਂ ਸੰਤੁਸ਼ਟ ਨਹੀਂ ਹੁੰਦਾ। ਮੈਂ ਉਹ ਇੱਕ ਵਾਰ ਫੇਰ ਤੋਂ ਭਟਕਦਾ ਅਤੇ ਫੇਰ ਬਾਈ ਉਹ ਮਿੱਠੂ ਤੋਂ ਇੱਕ ਨਸ਼ੇੜੀ ਬਣ ਜਾਂਦਾ, ਹੈ ਨਾ। ਬਈ ਆਪਾਂ ਕਹਿ ਸਕਦੇ ਹਾਂ ਫੇਰ ਇੱਕ ਜੋ ਵੀ ਨਸ਼ੇੜੀ ਹੱਦਾਂ ਪਾਰ ਕਰ ਸਕਦਾ, ਜੋ ਵੀ ਨਸ਼ੇੜੀ ਆਪਣੇ ਨਸ਼ੇ ਦੀ ਪੂਰਤੀ ਲਈ ਕਰਦਾ, ਚਾਹੇ ਉਹ ਪਰਿਵਾਰ ਦੇ ਵਿੱਚ ਝੂਠ ਫਰੇਬ, ਕੋਈ ਚੀਜ਼ ਵੇਚਣੀ, ਕਿਸੇ ਯਾਰ ਦੋਸਤ ਤੋਂ ਝੂਠ ਬੋਲ ਕੇ ਪੈਸੇ ਲੈਣੇ, ਹੈ ਨਾ, ਕਿਸੇ ਨਾਲ ਧੱਕਾ, ਹਰ ਚੀਜ਼ ਆ। ਫਿਰ ਮੈਂ ਵੀ ਉਹ ਕਰਦਾ ਜੋ ਇੱਕ ਨਸ਼ੇ ਵਾਲਾ ਕਰਦਾ। ਅਤੇ ਕਿਉਂਕਿ ਬਾਈ ਉਸ ਸਮੇਂ ਨਸ਼ੇ ਦੀ ਤੋੜ ਇੰਨੀ ਕੁ ਹਾਵੀ ਹੁੰਦੀ ਆ ਕਿ ਹੋਰ ਚੀਜ਼ਾਂ ਤਾਂ ਸਭ ਉਹਦੇ ਸਾਹਮਣੇ ਛੋਟੀਆਂ ਲੱਗਣ ਲੱਗਦੀਆਂ ਸੀ। ਤਾਂ ਇਹ ਚੀਜ਼ਾਂ ਵੀ ਹੁੰਦੀਆਂ ਨੇ, ਪਰਿਵਾਰ ਨੂੰ ਪਤਾ ਲੱਗਦਾ ਕਿ ਮੁੰਡਾ ਇੱਧਰ ਨੂੰ ਹੋ ਗਿਆ, ਤਾਂ ਪਰਿਵਾਰ ਪਹਿਲਾਂ ਪਹਿਲਾਂ ਤਾਂ ਯਕੀਨ ਹੀ ਨਹੀਂ ਕਰਦਾ, ਕਿਉਂਕਿ ਉਹਨਾਂ ਨੂੰ ਹੁੰਦਾ ਕਿ ਜਦੋਂ ਇਹ ਗਲਤ ਸੀ ਉਦੋਂ ਇਹ ਨਸ਼ੇ ਵੱਲ ਨੂੰ ਨਹੀਂ ਹੋਇਆ, ਹੁਣ ਕਿਉਂ ਹੋ ਜੂ। ਤਾਂ ਮੈਂ ਵੀ ਬਾਈ ਉਹ ਨਸ਼ੇੜੀਆਂ ਵਾਂਗ, ਜਿਵੇਂ ਇੱਕ ਬੰਦਾ ਘੁਮਾਉਂਦਾ ਹੈ ਨਾ ਘਰ ਪਰਿਵਾਰ ਨੂੰ, ਮੈਂ ਵੀ ਘੁਮਾਉਣ ਦੀ ਕੋਸ਼ਿਸ਼ ਕਰਦਾ, ਪਰ ਆਖਰ ਨੂੰ ਸੱਚ ਸੱਚ ਹੁੰਦਾ। ਪਰਿਵਾਰ ਨੂੰ ਪਤਾ ਲੱਗਦਾ, ਪੂਰਾ ਸੱਚ ਸਾਹਮਣੇ ਆ ਜਾਂਦਾ, ਮੈਂ ਰੰਗੇ ਹੱਥੀਂ ਫੜਿਆ ਜਾਂਦਾ। ਤਾਂ ਉਦੋਂ ਬਾਅਦ ਪਰਿਵਾਰ ਬਾਈ ਫੇਰ ਇੱਕ ਵਾਰ ਮਾਂ ਬਾਪ ਮਾਂ ਬਾਪ ਹੀ ਹੁੰਦੇ ਆ, ਹੈ ਨਾ, ਯਤਨ ਕਰਦੇ ਆ। ਤਾਂ ਉਹ ਮੈਨੂੰ ਸੈਂਟਰਾਂ ਦੇ ਵਿੱਚ, ਡਾਕਟਰਾਂ ਕੋਲ ਵੱਖ ਵੱਖ ਤਰੀਕੇ ਨਾਲ ਮੇਰਾ ਇਲਾਜ ਕਰਨ ਦੀ ਕਰਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਉਸ ਸਮੇਂ ਤੱਕ ਮੈਂ ਤਿਆਰ ਨਹੀਂ ਹੁੰਦਾ ਜਦੋਂ ਤੱਕ।
ਪਰ ਉਸ ਤੋਂ ਬਾਅਦ ਜਿਹੜਾ ਮਿੱਠੂ ਰਹੀੜਾ ਹੈਗਾ ਨਸ਼ੇ ਦੀ ਦਲਦਲ ਦੇ ਵਿੱਚੋਂ ਫਿਰ ਕਿਵੇਂ ਜਿਹੜਾ ਨਿਕਲਿਆ, ਕਿਵੇਂ ਉਹ ਪਰਿਵਾਰਕ ਮੈਂਬਰਾਂ ਵਿੱਚ ਦੁਬਾਰੇ ਆਪਣਾ ਵਿਸ਼ਵਾਸ ਉਹਨੇ ਬਣਾਇਆ?
ਹਾਂਜੀ ਬਈ, ਇਸ ਸਮੇਂ ਵਿੱਚ ਮੈਨੂੰ ਜ਼ਿਆਦਾ ਮੈਂ ਚਾਰ ਪੰਜ ਸੈਂਟਰ ਕੱਟੇ, ਕਈ ਡਾਕਟਰਾਂ ਤੋਂ ਦਵਾਈਆਂ ਲਈਆਂ, ਪਰ ਕੋਈ ਅਸਰ ਨਹੀਂ, ਕਿਉਂਕਿ ਮੈਂ ਹੀ ਖੁਦ ਤਿਆਰ ਨਹੀਂ ਹੁੰਦਾ। ਫਿਰ ਬਾਈ ਜ਼ਿੰਦਗੀ ਦੇ ਵਿੱਚ ਘਟਨਾ ਵਾਪਰਦੀ ਆ, ਕਿ ਮੇਰੇ ਫਾਦਰ ਸਾਹਿਬ ਦੀ ਡੈਥ ਹੁੰਦੀ ਆ। ਮੇਰੇ ਫਾਦਰ ਸਾਹਿਬ ਦੀ ਜਦੋਂ ਡੈਥ ਹੁੰਦੀ ਆ ਤਾਂ ਉਸ ਦਿਨ ਮੈਨੂੰ ਆਪਣੇ ਆਪ ਨੂੰ ਪਹਿਲਾਂ ਤਾਂ ਇਹ ਫੀਲ ਹੁੰਦਾ, ਉਹੀ ਨਸ਼ੇੜੀਆਂ ਵਾਲਾ ਦਿਮਾਗ ਕਿ ਅੱਜ ਸਿੰਪਤੀ ਤੇਰੇ ਨਾਲ ਹਰੇਕ ਬੰਦਾ ਅੱਜ ਤੈਨੂੰ ਪੈਸੇ ਦੇ ਸਕਦਾ, ਅੱਜ ਜਿਹਤੋਂ ਮਰਜ਼ੀ ਲੈ ਲਾ ਬਈ ਨਸ਼ਾ ਲੈਣ ਲਈ ਹੈ ਨਾ, ਬਈ ਬਹਾਨਾ ਅੱਜ ਹੈਗਾ। ਪਰ ਇੱਕ ਪਾਸੇ ਚੱਲਦਾ ਕਿ ਅੱਜ ਜਿੰਨਾ ਦੁੱਖ ਹੋ ਸਕਦਾ ਜ਼ਿੰਦਗੀ ਦੇ ਵਿੱਚ ਦੁਬਾਰਾ ਨਾ ਮਿਲੇ, ਤਾਂ ਬਈ ਜੇ ਤੂੰ ਅੱਜ ਨਸ਼ਾ ਨਾ ਕੀਤਾ ਹੋ ਸਕਦਾ ਸਾਰੀ ਜ਼ਿੰਦਗੀ ਠੀਕ ਰਹੇ, ਜੇ ਅੱਜ ਕਰ ਲਿਆ ਹੋ ਸਕਦਾ ਸਾਰੀ ਜ਼ਿੰਦਗੀ ਨਾ ਕਰੇ, ਹੈ ਨਾ। ਤਾਂ ਬਾਈ ਪਰਮਾਤਮਾ ਹਿੰਮਤ ਦਿੰਦਾ। ਉਸ ਦਿਨ ਮੈਂ ਨਸ਼ੇ ਤੋਂ ਬਿਨਾਂ ਬਾਪੂ ਦਾ ਸਾਰਾ ਆਪਾਂ ਕਹਿ ਦਈਏ ਬਈ ਆਖਰੀ ਹੈ ਨਾ ਜੋ ਵੀ ਕਾਰਜ ਸੀ ਉਹ ਪੂਰਾ ਕਰਦਾ, ਆਖਰੀ ਦਿਨਾਂ ਜਿੰਨੇ ਵੀ ਹੁੰਦੇ ਆ ਉਹ ਨਿਕਲਦੇ ਆ। ਤਾਂ ਇਸ ਦੌਰਾਨ ਮੈਂ ਡਿਗਰੀ ਦੇ ਵਿੱਚ ਐਡਮਿਸ਼ਨ ਲੈ ਲੈਂਦਾ ਨਾ, ਮੇਰੇ ਜੀਜਾ ਜੀ ਮੇਰੇ ਘਰ ਪਰਿਵਾਰ ਦੇ ਸਪੋਰਟ ਕਰਕੇ ਮੈਨੂੰ ਕਰਾ ਦਿੰਦੇ ਆ। ਤਾਂ ਬਾਈ ਕੀ ਹੁੰਦਾ ਫਿਰ ਮੈਂ ਕੰਮ ਵੱਲ ਨੂੰ, ਕਿਉਂਕਿ ਡਿਪਲੋਮਾ ਮੇਰੇ ਕੋਲ ਪਹਿਲਾਂ ਹੀ ਹੁੰਦਾ, ਮੈਡੀਕਲ ਫੀਲਡ ਨਾਲ ਜੁੜਿਆ ਹੁੰਦਾ, ਮੈਂ ਇੱਕ ਛੋਟਾ ਜਿਹਾ ਕਲੀਨਿਕ ਕਰਦਾ। ਜਦੋਂ ਮੈਂ ਛੋਟਾ ਜਿਹਾ ਕਲੀਨਿਕ ਕਰਦਾ ਜਿੱਥੇ ਜਨਰਲ ਪ੍ਰੈਕਟਿਸ ਆ, ਪਰ ਮੇਰੀ ਰੁਚੀ ਹੁੰਦੀ ਆ ਡਰੱਗ ਅਡਿਕਟਾਂ ਨੂੰ ਲੈ ਕੇ, ਕਿਉਂਕਿ ਮੈਂ ਖੁਦ ਇੱਕ ਉਹ ਰਾਹ ਤੋਂ ਆਇਆ ਹੁੰਦਾ, ਮੈਨੂੰ ਪਤਾ ਹੁੰਦਾ, ਮੈਂ ਆਪਣੇ ਆਪ ਨੂੰ ਸਵੀਕਾਰਿਆ ਕਿ ਮੈਂ ਗਲਤ ਸੀ, ਮੈਂ ਇਮਾਨਦਾਰੀ ਨਾਲ ਚੱਲਿਆ, ਮੈਂ ਕਦੇ ਆਪਾਂ ਕਹਿ ਦਈਏ ਜੋ ਵੀ ਕੀਤਾ, ਚਾਹੇ ਕਿਸੇ ਨਾਲ ਗਲਤ ਕੀਤਾ, ਚਾਹੇ ਆਪਣੇ ਆਪ ਨਾਲ, ਪਰਿਵਾਰ ਨਾਲ, ਮੈਂ ਉਹਨੂੰ ਲਿਖਿਆ, ਸਮਝਿਆ, ਪੜ੍ਹਿਆ, ਹਰ ਚੀਜ਼ 'ਤੇ ਮੈਂ ਇੱਕ ਛੋਟੀ ਛੋਟੇ ਜੋ ਵੀ ਉਹ ਵਕਫਾ ਸੀ ਉਹਨੂੰ ਹਰ ਚੀਜ਼ ਨੂੰ ਮੈਂ ਪੂਰੀ ਗੌਰ ਨਾਲ ਦੇਖਿਆ ਵੀ ਮੈਂ ਕਿੱਥੇ ਕਿੱਥੇ ਮੇਰੇ ਤੋਂ ਕੀ ਕੀ ਹੋਇਆ। ਮੇਰਾ ਡਰੱਗ ਅਡਿਕਟਾਂ ਨੂੰ ਲੈ ਕੇ ਧਿਆਨ ਉੱਧਰ ਸੀ। ਤਾਂ ਬਾਈ ਇੰਨੇ ਨੂੰ ਕੀ ਹੁੰਦਾ, ਪਰਮਾਤਮਾ ਫੇਰ ਇੱਕ ਮਿਹਰ ਕਰਦਾ, ਬਾਂਹ ਫੜਦਾ। ਐਮੀ ਸੋਲ ਗਰੁੱਪ ਨਾਲ ਮੇਰੀ ਮੀਟਿੰਗ ਹੁੰਦੀ ਆ, ਉਹ ਮੇਰੇ ਨਾਲ ਮੀਟਿੰਗ ਕਰਦੇ ਆ, ਤਾਂ ਉਹਨਾਂ ਦੇ ਫਰੈਂਚਾਈਜ਼ੀਆਂ ਮੈ ਮਾਡਲ ਹੁੰਦੇ ਆ, ਉਹ ਮੈਨੂੰ ਫਰੈਂਚਾਈਜ਼ੀ ਆਫਰ ਕਰਦੇ ਆ। ਤਾਂ ਮੇਰੇ ਕੋਲ ਪੈਸਾ ਨਹੀਂ ਹੁੰਦਾ, ਮੈਂ ਇੱਕ ਨੋਰਮਲ ਕਲੀਨਿਕ ਨਾਲ ਆਪਦਾ ਇੱਕ ਰੋਟੀ ਬਸਰ ਦਾ ਕਰਦਾ ਹੁੰਦਾ ਕਿ ਬਸ ਮੇਰੇ ਪਰਿਵਾਰ ਦੀ ਰੋਟੀ ਚੱਲੀ ਜਾਵੇ, ਇੰਨੀ ਬਹੁਤ ਆ। ਤਾਂ ਉਹ ਮੈਨੂੰ ਕਹਿੰਦੇ ਆ ਵੀ ਕੋਈ ਚੱਕਰ ਨਹੀਂ, ਜੇ ਤੂੰ ਕੰਮ ਕਰੇਗਾ ਅਸੀਂ ਸਾਰਾ ਕੁਛ ਕਰਾਂਗੇ, ਪਰ ਤੈਨੂੰ ਕੰਮ ਇਮਾਨਦਾਰੀ ਨਾਲ ਕਰਨਾ ਪਊਗਾ। ਇਸ ਸਮੇਂ ਮੈਂ ਵੀ ਤਿਆਰ ਹੁੰਦਾ ਕਿ ਹਾਂ ਮੈਂ ਇੱਧਰ ਨੂੰ ਲੱਗੂ। ਤਾਂ ਬਾਈ ਮੈਂ ਕੰਮ ਕਰਨਾ ਸ਼ੁਰੂ ਕਰਦਾ, ਕਿਉਂਕਿ ਮੈਨੂੰ ਪਤਾ ਹੁੰਦਾ ਕਿ ਇੱਕ ਪਰਿਵਾਰ ਇਹ ਦਰਦ ਦੇ ਵਿੱਚ ਕਿਵੇਂ ਰਹਿੰਦਾ, ਕੀ ਕੀ ਉਹਨਾਂ ਨੂੰ ਬਰਦਾਸ਼ਤ ਕਰਨਾ ਪੈਂਦਾ, ਕਿਵੇਂ ਉਹ ਆਪਣੇ ਜਵਾਕ ਨੂੰ ਸੁਧਾਰਨਾ ਚਾਹੁੰਦਾ ਪਰ ਸੁਧਾਰ ਨਹੀਂ ਪਾਉਂਦਾ, ਕਿਵੇਂ ਉਹ ਆਪਣੇ ਜਵਾਕ ਨੂੰ ਸੈਂਟਰਾਂ 'ਚ ਲੈ ਜਾਂਦਾ, ਕਿਵੇਂ ਉਹ ਆਪਣੇ ਜਵਾਕ ਨੂੰ ਡਾਕਟਰਾਂ ਕੋਲ ਲੈ ਜਾਂਦਾ, ਫਿਰ ਵੀ ਫੇਲੀਅਰ ਹੁੰਦੇ ਆ ਹੈ ਨਾ, ਫਿਰ ਵੀ ਉਹ ਕਿੱਥੇ ਰਹਿ ਜਾਂਦੇ ਆ, ਕਿਉਂਕਿ ਪਰਿਵਾਰ ਤਾਂ ਹਰ ਇੱਕ ਕੋਸ਼ਿਸ਼ ਕਰਦਾ। ਮੈਂ ਮਰੀਜ਼ ਖੁਦ ਰਿਹਾ ਹੁੰਦਾ, ਮੈਨੂੰ ਪਤਾ ਹੁੰਦਾ ਕਿ ਅਸੀਂ ਜਦੋਂ ਨਸ਼ਾ ਕਰਦੇ ਹਾਂ ਕਿ ਅਸੀਂ ਦੁਖੀ ਹੁੰਦੇ ਹਾਂ, ਅਸੀਂ ਛੱਡਣਾ ਚਾਹੁੰਦੇ ਹੁੰਦੇ ਹਾਂ, ਸਾਨੂੰ ਕੀ ਪ੍ਰੋਬਲਮਾਂ ਫੇਸ ਕਰਨੀਆਂ ਪੈਂਦੀਆਂ ਨੇ, ਕਿਉਂ ਅਸੀਂ ਨਸ਼ਾ ਨਹੀਂ ਛੱਡ ਸਕਦੇ। ਮੈਂ ਜਦੋਂ ਇਹ ਸਾਰੇ ਪਹਿਲੂਆਂ 'ਤੇ ਕੰਮ ਕਰਦਾ ਤਾਂ ਬਾਈ ਅੱਜ ਇੱਕ, ਕੱਲ੍ਹ ਨੂੰ ਦੋ, ਹੈ ਨਾ, ਪਰਸੋਂ ਨੂੰ ਤਿੰਨ, ਇਸ ਤਰ੍ਹਾਂ ਮਰੀਜ਼ਾਂ ਦੀ ਗਿਣਤੀ ਵੱਧਦੀ ਜਾਂਦੀ ਆ। ਲੋਕ ਸਮਾਜ ਮੈਨੂੰ ਅਸੈਪਟ ਕਰਦਾ, ਮੇਰੇ 'ਤੇ ਯਕੀਨ ਕਰਦਾ।
ਤਾਂ ਬਈ ਮੈਨੂੰ ਲੱਗਦਾ ਬਈ ਮੈਂ ਹੁਣ ਤੱਕ ਤਕਰੀਬਨ ਤੇਰ੍ਹਾਂ ਹਜ਼ਾਰ ਪਲੱਸ ਮਰੀਜ਼ਾਂ ਨੂੰ ਦਵਾਈ ਦੇ ਚੁੱਕਿਆ ਅਤੇ ਜਿਨ੍ਹਾਂ ਦੇ ਵਿੱਚੋਂ ਮੈਂ ਕਹਿ ਸਕਦਾ ਬਈ nine ninety five percent patient on record ਠੀਕ ਨੇ, ਜਿਹਦੇ 'ਤੇ ਮੈਨੂੰ ਗੋਲਡ ਮੈਡਲ ਵੀ ਮਿਲਿਆ। ਹਰ ਇੱਕ ਸੰਸਥਾ, ਜਿਹੜੇ ਲੋਕ ਮੈਂ ਕਹਿੰਦਾ ਮੈਨੂੰ ਕਦੇ ਗਲਤ ਦੇਖਦੇ ਸੀ, ਜਿਹੜੇ ਲੋਕ ਮੇਰੇ ਕਦੇ 'ਤੇ ਯਕੀਨ ਨਹੀਂ ਸੀ ਕਰਦੇ, ਜਿਨ੍ਹਾਂ ਨਾਲ ਮੈਂ ਕਦੇ ਨਸ਼ੇ ਦੇ ਵਿੱਚ, ਨਸ਼ੇ ਦੀ ਤੋੜ ਦੇ ਵਿੱਚ ਕਦੇ ਵਧੀਕੀਆਂ ਕਰਦੇ ਸੀ ਕੀਤੀਆਂ ਸੀ, ਉਹ ਲੋਕ ਅੱਜ ਮੇਰੇ 'ਤੇ ਵਿਸ਼ਵਾਸ ਕਰਦੇ ਆ, ਉਹ ਲੋਕ ਅੱਜ ਮੇਰਾ ਸਾਥ ਦਿੰਦੇ ਆ, ਕਿਉਂਕਿ ਪਤਾ ਉਹਨਾਂ ਨੂੰ ਕਿ ਅੱਜ ਜ਼ਿੰਦਗੀ ਬਦਲ ਚੁੱਕੀ ਆ, ਅੱਜ ਹੋਰ ਆ, ਹੈ ਨਾ। ਇਹ ਸਾਰਾ ਕੁਛ ਬਈ ਹੁੰਦਾ, ਅਸੀਂ ਸਭ ਕੁਛ ਕਰ ਸਕਦੇ ਹਾਂ। ਸਾਨੂੰ ਸਪੋਰਟ ਦੀ ਲੋੜ ਹੁੰਦੀ ਆ, ਸਾਨੂੰ ਹਮਦਰਦੀ ਦੀ ਲੋੜ ਹੁੰਦੀ ਆ, ਸਾਨੂੰ ਸਾਥ ਦੀ ਲੋੜ ਹੁੰਦੀ ਆ, ਸਾਨੂੰ ਇਲਾਜ ਦੀ ਲੋੜ ਹੁੰਦੀ ਆ। ਹਮੇਸ਼ਾ ਸਾਡਾ ਸਮਾਜ, ਸਰਕਾਰਾਂ, ਪ੍ਰਸ਼ਾਸਨ ਸਾਨੂੰ ਦਤਕਾਰਦਾ, ਆਪਾਂ ਕਹਿ ਦਈਏ ਸਾਡੇ ਨਾਲ ਹਮਦਰਦੀ ਨਾਲ ਪੇਸ਼ ਨਹੀਂ ਆਉਂਦਾ, ਸਾਨੂੰ ਠੋਕਰ ਮਾਰੀ ਜਾਂਦੀ ਆ। ਤਾਂ ਕਰਕੇ ਆਪਾਂ ਕਹਿ ਸਕਦੇ ਹਾਂ ਨੂੰ ਹੋਰ ਜਲੀਲ ਤਾਂ ਇੱਕ ਅਮਲੀ ਪਹਿਲਾਂ ਹੀ ਹੁੰਦਾ, ਹੈ ਨਾ, ਦੁਖੀ ਤਾਂ ਪਹਿਲਾਂ ਹੀ ਹੁੰਦਾ, ਉਹਨੂੰ ਹੋਰ ਦੁੱਖ ਲੱਗਦਾ, ਤਾਂ ਕਰਕੇ ਫਿਰ ਉਹ ਇਸ ਤਰ੍ਹਾਂ ਇਹ ਚੀਜ਼ਾਂ ਦੇ ਵਿੱਚੋਂ ਨਹੀਂ ਨਿਕਲ ਸਕਦਾ। ਜਿਸ ਤਰ੍ਹਾਂ ਮੈਂ ਨਿਕਲਿਆ, ਪਰਿਵਾਰ ਨੇ ਸਾਥ ਦਿੱਤਾ, ਲੋਕਾਂ ਨੇ ਅਸੈਪਟ ਕੀਤਾ, ਉਸੇ ਤਰ੍ਹਾਂ ਜਿਹੜੇ ਮਰੀਜ਼, ਜਿਹੜੇ ਲੋਕ ਮੇਰੇ ਨਾਲ ਵਰਤਦੇ ਆ ਜਾਂ ਹੋਰਾਂ ਨਾਲ ਵੀ ਜਿਹੜੇ ਨਿਕਲੇ ਹੋਏ ਆ, ਹੈ ਨਾ, ਮੈਂ ਦੇਖਿਆ ਬਈ ਉਹ ਪਿਆਰ ਦੀ ਭਾਸ਼ਾ ਉਹਨੂੰ ਬਹੁਤ ਚੰਗੇ ਤਰੀਕੇ ਨਾਲ ਸਮਝਦੇ ਆ, ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਦੇ। ਬਈ ਅਸੀਂ ਉਹਨਾਂ ਸਾਰਿਆਂ ਨੂੰ ਮੋੜ ਕੇ ਲਿਆ ਸਕਦੇ ਹਾਂ ਜਦੋਂ ਆਪਾਂ ਸਾਰੇ ਇਕਜੁੱਟ।
ਗੱਲ ਕਰਾਂਗੇ ਲਾਸਟ ਦੇ ਵਿੱਚ, ਤੁਹਾਡੇ ਬਹੁਤ ਵੱਡੀ ਸੱਟ ਲੱਗੀ ਫਾਦਰ ਦੇ ਜਾਣ ਕਰਕੇ ਜਿਹੜਾ ਹੈਗਾ, ਚਲੋ ਤੁਹਾਡੀ ਜ਼ਿੰਦਗੀ ਸੁਧਾਰ ਆਇਆ। ਇੱਕ ਵਾਰੀ ਗਲਤ ਰਸਤਾ ਤੋਂ ਮੁੜ ਕੇ ਆ ਗਏ ਵਾਪਸ ਘਰ ਦੇ ਵਿੱਚ ਦੁਬਾਰੇ, ਫੇਰ ਉਸ ਤੋਂ ਵੀ ਵੱਧ ਨਸ਼ੇ ਦਲਦਲ ਦੇ ਵਿੱਚ ਧੱਸ ਗਏ, ਮੁੜ ਕੇ ਦੁਬਾਰੇ ਫੇਰ ਫਾਦਰ ਸਾਹਿਬ ਦੇ ਜਾਣ ਕਰਕੇ ਜ਼ਿੰਦਗੀ ਬਦਲੀ ਆ, ਪਰਿਵਾਰਕ ਮੈਂਬਰਾਂ ਵਿੱਚ ਵਧੀਆ ਢੰਗ ਨਾਲ ਜ਼ਿੰਦਗੀ ਬਤੀਤ ਕਰ ਰਹੇ ਹੋ। ਤੁਹਾਡੇ ਦੱਸਣ ਮੁਤਾਬਕ ਵੀ ਕਿੰਨੇ ਜਿਹੜੇ ਹੈਗੇ ਜਵਾਨਾਂ ਦਾ ਤੁਸੀਂ ਨਸ਼ਾ ਜਿਹੜਾ ਛੁਡਾ ਚੁੱਕੇ ਹੋ। ਅੰਤ ਦੇ ਵਿੱਚ ਜਿਹੜੇ ਸਾਡੇ ਹਲੇ ਵੀ ਨੌਜਵਾਨ ਨਸ਼ੇ ਦਲਦਲ ਵਿੱਚ ਧਸੇ ਹੋਏ ਨੇ, ਜਿਨ੍ਹਾਂ ਨੂੰ ਸਮਝਾਉਣ ਵਾਲਾ, ਗਾਈਡ ਕਰਨ ਵਾਲਾ ਕੋਈ ਨਹੀਂ ਹੈਗਾ, ਉਹਨਾਂ ਨੂੰ ਕੀ ਮੈਸੇਜ ਦਿਓਗੇ ਤੁਸੀਂ?
ਬਈ ਮੈਂ ਕਹਿੰਦਾ ਹਰੇਕ ਉਹੀ ਗੱਲ ਬਈ ਸਾਨੂੰ ਆਪਣੀ ਗਲੀ ਤੋਂ ਸ਼ੁਰੂਆਤ ਕਰਨੀ ਚਾਹੀਦੀ ਆ। Punjab ਲੈਵਲ 'ਤੇ ਮੈਂ ਕਹਾਂ ਅਸੀਂ ਬਾਅਦ 'ਚ ਕਰ ਲਾਂਗੇ, ਅਸੀਂ ਦੇਸ਼ ਲੈਵਲ 'ਤੇ ਬਾਅਦ 'ਚ ਕਰ ਲਾਂਗੇ, ਅਸੀਂ ਇਕੱਲੇ ਇਕੱਲੇ ਆਪਣੇ ਮੁਹੱਲੇ 'ਤੇ, ਅਸੀਂ ਆਪਣੇ ਆਂਢ ਗੁਆਂਢ 'ਚ ਧਿਆਨ ਦੇਣ ਲੱਗ ਜਾਈਏ ਨਾ, ਤਾਂ ਅਸੀਂ ਆਪਣੇ Punjab ਨੂੰ, ਆਪਣੀ ਨੌਜਵਾਨੀ ਨੂੰ ਬਚਾ ਸਕਦੇ ਹਾਂ। ਜੇ ਅਸੀਂ ਇਹ ਚੀਜ਼ ਸੋਚ ਲਈਏ ਕਿ ਗੁਆਂਢੀਆਂ ਦਾ ਮੁੰਡਾ ਨਸ਼ੇ 'ਤੇ ਲੱਗਿਆ, ਅਸੀਂ ਉਹਨੂੰ ਦੇਖ ਕੇ ਹੱਸੀਏ ਨਾ, ਅਸੀਂ ਖੁਸ਼ ਨਾ ਹੋਈਏ, ਕਿਉਂਕਿ ਕੋਈ ਪਤਾ ਨਹੀਂ ਉਹ ਅੱਗ ਕਦੋਂ ਸਾਡੇ ਘਰ ਆ ਜਾਵੇ। ਅਸੀਂ ਉਹਦੀ ਬਾਂਹ ਫੜੀਏ, ਅਸੀਂ ਉਹਨੂੰ ਪਿਆਰ ਨਾਲ ਕਿਸੇ ਚੰਗੇ ਇੱਕ ਆਪਾਂ ਕਹਿ ਦਈਏ ਵੀ ਡਾਕਟਰ ਕੋਲ, ਚੰਗੇ ਇੱਕ ਤਜਰਬੇਕਾਰ ਇਨਸਾਨ ਕੋਲ ਉਹ ਇਨਸਾਨ ਜਿਹੜਾ ਇਹ ਚੀਜ਼ਾਂ ਨੂੰ ਦੇਖ ਚੁੱਕਿਆ, ਚਾਹੇ ਅਸੀਂ ਸਲਾਹ ਲੈਣ ਲਈ ਆਈਏ, ਚਾਹੇ ਮੇਰੇ ਨਾਲ ਸੰਪਰਕ ਕਰਨ, ਜੋ ਵੀ ਆਪਾਂ ਕਹਿ ਸਕਦੇ ਹਾਂ ਬਈ ਇਮਾਨਦਾਰੀ ਨਾਲ ਬਣਦਾ ਹੈ ਨਾ ਹੋਊਗਾ, ਜਿਵੇਂ ਵੀ ਅਸੀਂ ਲਿਆ ਸਕਦੇ ਹਾਂ, ਜਿਵੇਂ ਵੀ ਮੈਂ ਆਪਣਾ ਤਜਰਬਾ ਸਾਂਝਾ ਕਰ ਸਕਦਾ, ਜਿਵੇਂ ਵੀ ਉਹਨਾਂ ਨੂੰ ਰਾਹ ਦਿਖਾ ਸਕਦਾ, ਮੈਂ ਵੀ ਯਤਨ ਕਰੂੰਗਾ। ਬਾਕੀ ਸਾਰਿਆਂ ਨੂੰ ਵੀ ਚਾਹੀਦਾ ਕਿ ਉਹਨਾਂ ਦੀ ਪਿਆਰ ਨਾਲ ਬਾਂਹ ਫੜ ਕੇ ਪਹਿਲਾਂ ਉਹਨਾਂ ਨੂੰ ਇਲਾਜ ਦਿਵਾਉਣ, ਫਿਰ ਉਹਨਾਂ ਨੂੰ ਸਮਝਾਉਣਾ ਸ਼ੁਰੂ ਕਰਨ, ਕਿਉਂਕਿ ਇੱਕ ਆਪਾਂ ਕਹਿੰਦੇ ਹੁੰਦੇ ਹਾਂ ਵੀ ਅਮਲੀ ਅਮਲੀ ਤੋੜ ਦੇ ਵਿੱਚ ਕਿਸੇ ਦੀ ਨਹੀਂ ਸੁਣਦਾ, ਉਹਨੂੰ ਪਹਿਲਾਂ ਇੱਕ ਸਪੋਰਟ ਦੀ ਲੋੜ ਆ, ਫਿਰ ਉਹ ਸਾਡੀ ਸੁਣੂਗਾ। ਇਸ ਕਰਕੇ ਉਹਨੂੰ ਪਿਆਰ ਨਾਲ ਸਮਝੋ, ਇੱਕ ਇਲਾਜ ਉਹ ਕਰੋ। ਨਸ਼ਾ ਬੰਦਾ ਛੱਡ ਸਕਦਾ, ਯਕੀਨਨ ਛੱਡ ਸਕਦਾ ਅਤੇ ਪਹਿਲੇ ਦਿਨ ਤੋਂ ਛੱਡ ਸਕਦਾ, ਇਹਦੇ ਵਿੱਚ ਕੋਈ ਦੋ ਰਾਇਆਂ ਨਹੀਂ ਹੈਗੀਆਂ। ਅੱਜ ਕੱਲ੍ਹ ਸਾਇੰਸ ਨੇ ਬਹੁਤ ਤਰੱਕੀ ਕੀਤੀ ਆ, ਕੁਛ ਦਿਨਾਂ ਬਾਅਦ ਦਵਾਈਆਂ ਵੀ ਬੰਦ ਹੋ ਜਾਂਦੀਆਂ ਨੇ। ਲੋੜ ਆ ਸਾਨੂੰ ਇੱਕ ਚੰਗੇ ਗਾਈਡਰ ਦੀ, ਚੰਗਾ ਸਾਨੂੰ ਗਾਈਡ ਕਰਨਾ।
ਧੰਨਵਾਦ ਜੀ, ਸਾਡੇ ਨਾਲ ਜਿਹੜਾ ਹੈਗਾ ਜ਼ਿੰਦਗੀ ਦੇ ਤਜਰਬੇ ਆ, ਜ਼ਿੰਦਗੀ ਦੀਆਂ ਮਾੜੀਆਂ ਆਦਤਾਂ ਦੇ ਵਿੱਚੋਂ ਨਿਕਲ ਕੇ ਜਿਹੜਾ ਹੈਗਾ ਦਰਸ਼ਕਾਂ ਨਾਲ ਸਾਂਝੇ ਕਰਨ ਵਾਸਤੇ।
ਧੰਨਵਾਦ ਬਾਈ, ਬਹੁਤ ਬਹੁਤ ਸਤਿ।
ਦੇਖੋ ਜੀ, ਬਹੁਤ ਇਸ ਨੌਜਵਾਨ ਮਿੱਠੂ ਰਹੀੜਾ ਕਰਕੇ ਜਾਣੇ ਜਾਂਦੇ ਨੇ, ਜਿਹੜੇ ਚਲੋ ਗੈਂਗਸਟਰ ਕਰਕੇ ਜਾਣੇ ਜਾਂਦੇ ਸੀ, ਅੱਜ ਡਾਕਟਰ ਮਿੱਠੂ ਰਹੀੜਾ ਉਹ ਡਾਕਟਰ ਬਣ ਚੁੱਕੇ ਨੇ, ਆਪਣੀ ਵੱਖਰੀ ਪਹਿਚਾਣ ਦੁਨੀਆ 'ਚ ਬਣਾ ਚੁੱਕੇ ਨੇ, ਜਿਹੜੇ ਹਜ਼ਾਰ ਤੋਂ ਵੱਧ ਨੌਜਵਾਨਾਂ ਦਾ ਨਸ਼ਾ ਛਡਾ ਚੁੱਕੇ ਨੇ। ਸਿਆਣੇ ਕਹਿੰਦੇ ਨੇ ਵੀ ਜਿਹਦੇ ਸੂਈ ਲੱਗਦਾ ਸੂਈ ਦਾ ਦੁੱਖ ਉਹਨੂੰ ਪਤਾ ਹੁੰਦਾ। ਜਿਹੜਾ ਬੰਦਾ ਨਸ਼ੇ ਕਰਕੇ ਉਸ ਦਲਦਲ ਦੇ ਵਿੱਚੋਂ ਨਿਕਲਿਆ ਹੁੰਦਾ, ਅਗਰ ਜੇ ਉਹ ਸਿੱਧੇ ਰਸਤੇ ਪੈਂਦਾ ਤਾਂ ਉਹਦੇ ਮਨ 'ਚ ਵੀ ਬਵਾਲ ਉੱਠਦਾ ਵੀ ਜੇ ਮੈਂ ਇਸ ਦਲਦਲ ਦੇ ਵਿੱਚੋਂ ਨਿਕਲ ਕੇ ਕਾਮਯਾਬ ਹੋ ਸਕਦਾ ਤਾਂ ਕਿਉਂ ਨਾ ਮੈਂ ਉਹਨਾਂ ਨੌਜਵਾਨਾਂ ਨੂੰ ਵੀ ਇਸ ਦਲਦਲ ਦੇ ਵਿੱਚੋਂ ਕੱਢਾਂ ਜਿਨ੍ਹਾਂ ਦੇ ਮਾਂ-ਬਾਪ ਜਿਹੜੇ ਹੈਗੇ ਨੇ ਚੰਗੇ ਦਿਨ ਵਾਸਤੇ ਤਰਸ ਰਹੇ ਹਨ। ਬਹੁਤ ਇੱਕ ਸੋਹਣੀ ਸੋਚ ਦੇ ਮਾਲਕ ਜਿਹੜੇ ਇਹ ਮਿੱਠੂ ਰਹੀੜਾ ਲੋਕਾਂ ਦੇ ਬੱਚਿਆਂ ਦੀ ਜ਼ਿੰਦਗੀ ਨੂੰ ਸੁਧਾਰ ਰਹੇ ਨੇ, ਸੋਹਣਾ ਮੈਸੇਜ ਹੈਗਾ। On air ਨਾਲ ਮੈਂ ਸਰਬਜੀਤ ਸਿੰਘ ਟੋਣਾ, ਮਲੇਰਕੋਟਲਾ ਤੋਂ ਕੈਮਰਾ ਪਰਸਨ ਬੇਅੰਤ ਦੇ ਨਾਲ।